ਇਹ ਰਣਜੀਤ ਸਿੰਘ ਰਾਣਾ ਪੁੱਤਰ ਹਰਜਿੰਦਰ ਸਿੰਘ ਵਾਸੀ ਤਰਨਤਾਰਨ ਰੋਡ ਨੂੰ ਗ੍ਰਿਫਤਾਰ ਕਰਕੇ ਇਹਦੇ ਕੋਲੋਂ ਇੱਕ ਚੋਰੀਸ਼ੁਦਾ ਐਕਟਿਵਾ ਬਰਾਮਦ ਕੀਤੀ ਹੈ। ਹਾਲੇ ਇਹਦੀ ਛਾਣਬੀਣ ਕਰ ਰਹੇ ਹਾਂ, ਇਹਦੇ ਬਾਰੇ ਪਤਾ ਕਰ ਰਹੇ ਹਾਂ। ਹਾਲੇ ਫਿਲਹਾਲ ਤੇ ਇਹਦੇ ਤੇ ਮੁਕੱਦਮਾ ਨਹੀਂ ਕੋਈ ਦਰਜ ਨਜ਼ਰ ਆਇਆ। ਇਹ ਰਣਜੀਤ ਸਿੰਘ ਰਾਣਾ ਪੁੱਤਰ ਹਰਜਿੰਦਰ ਸਿੰਘ ਵਾਸੀ ਤਰਨਤਾਰਨ ਰੋਡ ਨੂੰ ਗ੍ਰਿਫਤਾਰ ਕਰਕੇ ਇਹਦੇ ਕੋਲੋਂ ਇੱਕ ਚੋਰੀਸ਼ੁਦਾ ਐਕਟਿਵਾ ਬਰਾਮਦ ਕੀਤੀ ਹੈ।
ਸਰ, ਇਸ ਤੋਂ ਅੱਗੇ ਵੀ ਪਹਿਲੇ ਵੀ ਇਹਦੇ ਮੁਕੱਦਮੇ ਵਗੈਰਾ ਦਰਜ ਹੈਗੇ?
ਹਾਲੇ ਇਹਦੀ ਛਾਣਬੀਣ ਕਰ ਰਹੇ ਹਾਂ, ਇਹਦੇ ਬਾਰੇ ਪਤਾ ਕਰ ਰਹੇ ਹਾਂ। ਹਾਲੇ ਫਿਲਹਾਲ ਤੇ ਇਹਦੇ ਤੇ ਮੁਕੱਦਮਾ ਨਹੀਂ ਕੋਈ ਦਰਜ ਨਜ਼ਰ ਆਇਆ।
ਸਰ, ਕਿਹੜੀ ਜਗ੍ਹਾ ਤੋਂ ਇਹਨੂੰ ਕਾਬੂ ਕੀਤਾ ਗਿਆ ਜੀ?
ਇਹਨੂੰ ਟੀ ਪੁਆਇੰਟ ਛਪਾਲੇ ਤੋਂ ਕਾਬੂ ਕੀਤਾ ਗਿਆ ਜੀ।
ਹਾਂਜੀ ਸਰ, ਇਹਦਾ ਬੈਕਗ੍ਰਾਉਂਡ ਕੀ ਹੈਗਾ ਜੀ ਫਿਰ?
ਬੈਕਗ੍ਰਾਉਂਡ ਇਹ ਨਸ਼ੇ ਕਰਨ ਦਾ ਆਦੀ ਹੈ ਤੇ ਐਕਟਿਵਾ, ਮੋਟਰਸਾਈਕਲ ਵਗੈਰਾ ਚੋਰੀ ਕਰਕੇ ਵੇਚਦਾ ਅੱਗੇ।
ਅੱਛਾ ਜੀ।
ਇਸ ਤੋਂ ਪਹਿਲਾਂ ਵੀ ਕੋਈ ਇਹਨਾਂ ਨੇ ਚੋਰੀ ਚੋਰੀ ਕੀਤੀ ਜੀ?
ਹਾਂ, ਹੁਣ ਜੀ ਇਹਦਾ ਰਿਮਾਂਡ ਆਇਆ ਤੇ ਬਾਕੀ ਦੀ ਪੁੱਛਗਿੱਛ ਜਿੱਦਾਂ ਵੀ ਹੋਏਗੀ ਕਰਕੇ ਜੋ ਵੀ ਹੋਏਗਾ ਇਹਦੇ ਕੋਲ ਰਿਕਵਰ ਕਰਾਂਗੇ।
ਇਹ ਚੋਰੀ ਕਰਕੇ ਗਾਂਹ ਕਿੱਥੇ ਵੇਚਦਾ ਬੂਚਦਾ ਸੀ, ਉਹ ਕੁਝ ਪਤਾ ਲੱਗਿਆ ਜੀ ਇਹਦੇ ਪੁੱਛ ਗਿੱਛ?
ਉਹਦੀ ਹਾਲੇ ਰਿਮਾਂਡ ਲੈ ਕੇ ਇਹਨੂੰ ਗ੍ਰਿਫਤਾਰ ਕੀਤਾ ਤੇ ਰਿਮਾਂਡ ਲੈ ਕੇ ਅੱਗੇ ਬਾਕੀ ਬਰੀਕੀ ਨਾਲ ਪੁੱਛਗਿੱਛ ਕੀਤੀ ਜਾਏਗੀ।
ਸਰ, ਇਹਦੇ ਕੋਈ ਹੋਰ ਵੀ ਗੈਂਗ ਮੈਂਬਰ ਨੇ ਦੇ ਨਾਲ ਹੈਗੇ ਆ ਜਿਹੜੇ ਤੁਸੀਂ ਫੜਿਆ ਬੰਦਾ?
ਦੇਖੋ ਜੀ, ਹਾਲੇ ਦੀ ਫਰਦਰ ਇਨਵੈਸਟੀਗੇਸ਼ਨ ਦੇ ਵਿੱਚ ਜੋ ਵੀ ਆਏਗਾ ਅੱਗੇ ਆਉਣ ਵਾਲੇ ਟਾਈਮ ਦੇ ਵਿੱਚ ਜੋ ਜੋ ਨਾਲ ਹੋਣਗੇ ਉਹਨਾਂ ਨੂੰ ਵਿੱਚ ਇਨਵੋਲਵ ਕੀਤਾ ਜਾਏਗਾ।
ਕਿੰਨੀ ਕੁ ਉਮਰ ਦਾ ਜੀ?
ਇਹਦੀ ਉਮਰ ਹੈਗੀ ਹੈ 35 ਸਾਲ ਦੀ ਜੀ।
ਸਰ, ਜਿਹੜਾ ਨਸ਼ੇ ਦਾ ਆਦੀ ਹੈ, ਨਸ਼ੇ ਪਤਾ ਕਿੱਥੋਂ ਨਸ਼ੇ ਕਿੱਥੋਂ ਲਿਆਂਦਾ ਜਾਂ ਕੀ ਕਰਦਾ, ਕੁਛ ਇਹਦੇ ਬਾਰੇ ਪਤਾ ਲੱਗਾ?
ਦੇਖੋ ਜੀ, ਇਹ ਹਾਲੇ ਤੇ ਇਹਦੀ ਪੁੱਛਗਿੱਛ ਕਰਨੀ ਬਾਕੀ ਹੈ। ਇਹਨੇ ਅਰੈਸਟ ਕੀਤਾ, ਐਕਟਿਵਾ ਬਰਾਮਦ ਕੀਤੀ ਹੈ। ਇਹਨੂੰ ਅੱਜ ਮਾਨਯੋਗ ਅਦਾਲਤ 'ਤੇ ਪੇਸ਼ ਕਰਕੇ ਇਹਦਾ ਰਿਮਾਂਡ ਹਾਸਲ ਕਰਕੇ ਅਗਲੀ ਕਾਰਵਾਈ ਵਿੱਚ ਜਾਵਾਂਗੇ।
ਸਰ, ਜਿਹੜੀ ਐਕਟਿਵਾ ਸੀ ਉਹ ਲੋਕਲ ਸੀ ਜਾਂ ਬਾਹਰੋਂ ਚੋਰੀ ਕੀਤੀ?
ਇਹਨੇ ਗੁਰੂ ਨਾਨਕ ਹਸਪੀਟਲ ਤੋਂ ਚੋਰੀ ਕੀਤੀ ਸੀ।
ਹਾਂਜੀ।
ਇਹਦੀ ਕਹਿਣ ਦੇ ਮੁਤਾਬਕ ਇਹਨੇ ਗੁਰੂ ਨਾਨਕ ਹਸਪੀਟਲ ਤੋਂ ਚੋਰੀ ਕੀਤੀ ਹੈ। ਬਾਕੀ ਉਹਦਾ ਹੁਣ ਇਹ
ਸਰ, ਜਿੱਥੇ ਵੇਚਦਾ ਹੋਏਗਾ ਉਹਦੇ ਤੇ ਵੀ ਕੋਈ ਕਾਰਵਾਈ ਕੀਤੀ, ਜਿੱਥੇ ਅੱਗੇ ਐਕਟਿਵਾ ਵਗੈਰਾ ਗੱਡੀਆਂ ਵੇਚਦਾ ਹੋਊਗਾ ਫਿਰ?
ਹਾਂ, ਜਿੱਥੇ ਵੇਚਦਾ ਹੋਏਗਾ ਉਹਨੂੰ ਫੜ ਕੇ ਉਹਨੂੰ ਵੀ ਚਾਰਜ।
ਸਰ, ਇਹਨੇ ਉਹਦੇ ਬਾਰੇ ਕੋਈ ਦੱਸਿਆ ਵਾ ਕਿ ਕਿਹਨੂੰ ਵੇਚਦਾ ਸੀ ਜਾਂ ਕੋਈ?
ਨਹੀਂ, ਹਾਲੇ ਇਹਨੇ ਕੋਈ ਦੱਸਿਆ ਨਹੀਂ। ਹਾਲੇ ਆਪਾਂ ਨੂੰ ਅੱਜ ਮਾਨਯੋਗ ਅਦਾਲਤ 'ਚ ਪੇਸ਼ ਕਰਨਾ ਹੈ। ਪੇਸ਼ ਕਰਕੇ ਇਹਦਾ ਰਿਮਾਂਡ ਲੈ ਕੇ ਕੋਈ ਬਰੀਕੀ ਨਾਲ ਪੁੱਛਗਿੱਛ ਕੀਤੀ ਜਾਵੇਗੀ। ਜੋ ਜੋ ਇਹ ਪੱਖ ਸਾਹਮਣੇ ਆਉਣਗੇ ਉਸ ਹਿਸਾਬ 'ਤੇ ਕਾਰਵਾਈ ਕੀਤੀ ਜਾਵੇਗੀ।
ਸਰ, ਬਾਕੀ ਵੀ ਦੋਸ਼ੀਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੇ ਇਸ ਤਰ੍ਹਾਂ ਦੇ ਵਾਰਦਾਤਾਂ ਨੂੰ ਅੰਜਾਮ ਦਿੰਦੇ ਆ ਜੀ?
ਦੇਖੋ ਜੀ, ਦੋਸ਼ੀ ਜਿੱਦਾਂ ਮਰਜ਼ੀ ਸ਼ਾਤਰ ਹੋਏ, ਫੜਿਆ ਤੇ ਉਹਨੇ ਇੱਕ ਦਿਨ ਜਾਣਾ ਹੀ ਹੈ ਜੀ। ਫੜਿਆ ਤੇ ਉਹਨੇ ਇੱਕ ਦਿਨ ਜਾਣਾ ਹੀ ਹੈ ਤੇ ਇਹਦੇ ਨਾਲ ਬੈਟਰ ਹੈ ਕਿ ਵਧੀਆ ਆਪਣੀ ਜ਼ਿੰਦਗੀ ਬਤੀਤ ਕਰਨ ਤੇ ਇਹੋ ਜਿਹੇ ਕੰਮਾਂ ਤੋਂ ਦੂਰ ਹੀ ਰਹਿਣ ਤੇ ਵਧੀਆ ਗੱਲ ਹੈ।
ਸਰ, ਇਹਦੇ ਪਰਿਵਾਰ 'ਚ ਕੌਣ ਕੌਣ ਸੀ, ਕੁਝ ਪਤਾ ਲੱਗਾ ਕੋਈ ਕਿੱਦਾਂ ਮਤਲਬ?
ਇਹਦੇ ਫਾਦਰ ਦੀ ਡੈਥ ਹੋਈ ਹੈ।
ਹਾਂਜੀ।
ਇੱਕ ਦਾ ਬ੍ਰਦਰ ਨਾਲ ਉਹ ਕੰਮ ਕਾਜ ਕਰਦਾ, ਆਪਣਾ ਮਿਹਨਤ ਮਜ਼ਦੂਰੀ ਕਰਦਾ, ਉਹਦਾ ਨਹੀਂ ਇਨਵੋਲਵਮੈਂਟ ਹੈਗੀ ਇਹਦੇ 'ਚ ਕੋਈ।
ਪ੍ਰੋਪਰ ਰਹਿਣ ਵਾਲਾ ਕਿੱਥੋਂ ਦਾ ਜੀ?
ਇਹ ਤਰਨਤਾਰਨ ਰੋਡ ਦਾ ਹੈਗਾ ਜੀ, ਆਪਣੇ ਦਾਣਾ ਮੰਡੀ ਦੀ ਬੈਕ ਸਾਈਡ ਤੇ ਸ਼ਰਮਾ ਕਲੋਨੀ ਹੈ, ਉੱਥੇ ਰਹਿਣ ਵਾਲਾ। ਇਹ ਰਣਜੀਤ ਸਿੰਘ ਰਾਣਾ ਪੁੱਤਰ ਹਰਜਿੰਦਰ ਸਿੰਘ ਵਾਸੀ ਤਰਨਤਾਰਨ ਰੋਡ ਨੂੰ ਗ੍ਰਿਫਤਾਰ ਕਰਕੇ ਇਹਦੇ ਕੋਲੋਂ ਇੱਕ ਚੋਰੀਸ਼ੁਦਾ ਐਕਟਿਵਾ ਬਰਾਮਦ ਕੀਤੀ ਹੈ। ਹਾਲੇ ਇਹਦੀ ਛਾਣਬੀਣ ਕਰ ਰਹੇ ਹਾਂ, ਇਹਦੇ ਬਾਰੇ ਪਤਾ ਕਰ ਰਹੇ ਹਾਂ। ਹਾਲੇ ਫਿਲਹਾਲ ਤੇ ਇਹਦੇ ਤੇ ਮੁਕੱਦਮਾ ਨਹੀਂ ਕੋਈ ਦਰਜ ਨਜ਼ਰ ਆਇਆ। ਇਹ ਰਣਜੀਤ ਸਿੰਘ ਰਾਣਾ ਪੁੱਤਰ ਹਰਜਿੰਦਰ ਸਿੰਘ ਵਾਸੀ ਤਰਨਤਾਰਨ ਰੋਡ ਨੂੰ ਗ੍ਰਿਫਤਾਰ ਕਰਕੇ ਇਹਦੇ ਕੋਲੋਂ ਇੱਕ ਚੋਰੀਸ਼ੁਦਾ ਐਕਟਿਵਾ ਬਰਾਮਦ ਕੀਤੀ ਹੈ।
ਸਰ, ਇਸ ਤੋਂ ਅੱਗੇ ਵੀ ਪਹਿਲੇ ਵੀ ਇਹਦੇ ਮੁਕੱਦਮੇ ਵਗੈਰਾ ਦਰਜ ਹੈਗੇ?
ਹਾਲੇ ਇਹਦੀ ਛਾਣਬੀਣ ਕਰ ਰਹੇ ਹਾਂ, ਇਹਦੇ ਬਾਰੇ ਪਤਾ ਕਰ ਰਹੇ ਹਾਂ। ਹਾਲੇ ਫਿਲਹਾਲ ਤੇ ਇਹਦੇ 'ਤੇ ਮੁਕੱਦਮਾ ਨਹੀਂ ਕੋਈ ਦਰਜ ਨਜ਼ਰ ਆਇਆ।
ਸਰ, ਕਿਹੜੀ ਜਗ੍ਹਾ ਤੋਂ ਇਹਨੂੰ ਕਾਬੂ ਕੀਤਾ ਗਿਆ ਜੀ?
ਇਹਨੂੰ ਟੀ ਪੁਆਇੰਟ ਛਪਾਲੇ ਤੋਂ ਕਾਬੂ ਕੀਤਾ ਗਿਆ ਜੀ।
ਹਾਂਜੀ ਸਰ, ਇਹਦਾ ਬੈਕਗ੍ਰਾਉਂਡ ਕੀ ਹੈਗਾ ਜੀ ਫਿਰ?
ਬੈਕਗ੍ਰਾਉਂਡ ਇਹ ਨਸ਼ੇ ਕਰਨ ਦਾ ਆਦੀ ਹੈ ਤੇ ਐਕਟਿਵਾ, ਮੋਟਰਸਾਈਕਲ ਵਗੈਰਾ ਚੋਰੀ ਕਰਕੇ ਵੇਚਦਾ ਅੱਗੇ।
ਅੱਛਾ ਜੀ।
ਇਸ ਤੋਂ ਪਹਿਲਾਂ ਵੀ ਕੋਈ ਇਹਨਾਂ ਨੇ ਚੋਰੀ ਚੋਰੀ ਕੀਤੀ ਜੀ?
ਹਾਂ, ਹੁਣ ਦੀ ਇਹਦਾ ਰਿਮਾਂਡ ਆਇਆ ਤੇ ਬਾਕੀ ਦੀ ਪੁੱਛਗਿੱਛ ਜਿੱਦਾਂ ਵੀ ਹੋਏਗੀ ਕਰਕੇ ਜੋ ਵੀ ਹੋਏਗਾ ਇਹਦੇ ਕੋਲ ਰਿਕਵਰ ਕਰਾਂਗੇ।
ਇਹ ਚੋਰੀ ਕਰਕੇ ਗਾਂਹ ਕਿੱਥੇ ਵੇਚਦਾ ਬੂਚਦਾ ਸੀ, ਉਹ ਕੁਝ ਪਤਾ ਲੱਗਿਆ ਜੀ ਇਹਦੇ ਪੁੱਛ ਗਿੱਛ?
ਉਹਦੀ ਹਾਲੇ ਰਿਮਾਂਡ ਲੈ ਕੇ ਇਹਨੂੰ ਗ੍ਰਿਫਤਾਰ ਕੀਤਾ ਤੇ ਰਿਮਾਂਡ ਲੈ ਕੇ ਅੱਗੇ ਬਾਕੀ ਬਰੀਕੀ ਨਾਲ ਪੁੱਛਗਿੱਛ ਕੀਤੀ ਜਾਏਗੀ।
ਸਰ, ਇਹਦੇ ਕੋਈ ਹੋਰ ਵੀ ਗੈਂਗ ਮੈਂਬਰ ਨੇ ਦੇ ਨਾਲ ਹੈਗੇ ਆ ਜਿਹੜੇ ਤੁਸੀਂ ਫੜਿਆ ਬੰਦਾ?
ਦੇਖੋ ਜੀ, ਹਾਲੇ ਦੀ ਫਰਦਰ ਇਨਵੈਸਟੀਗੇਸ਼ਨ ਦੇ ਵਿੱਚ ਜੋ ਵੀ ਆਏਗਾ ਅੱਗੇ ਆਉਣ ਵਾਲੇ ਟਾਈਮ ਦੇ ਵਿੱਚ ਜੋ ਜੋ ਨਾਲ ਹੋਣਗੇ, ਉਹਨਾਂ ਨੂੰ ਵਿੱਚ ਇਨਵੋਲਵ ਕੀਤਾ ਜਾਏਗਾ।
ਕਿੰਨੀ ਕੁ ਉਮਰ ਦਾ ਜੀ?
ਇਹਦੀ ਉਮਰ ਹੈਗੀ ਹੈ 35 ਸਾਲ ਦੀ ਜੀ।
ਸਰ, ਜਿਹੜਾ ਨਸ਼ੇ ਦਾ ਆਦੀ ਹੈ, ਨਸ਼ੇ ਪਤਾ ਕਿੱਥੋਂ ਨਸ਼ੇ ਕਿੱਥੋਂ ਲਿਆਂਦਾ ਜਾਂ ਕੀ ਕਰਦਾ, ਕੁਛ ਇਹਦੇ ਬਾਰੇ ਪਤਾ ਹੋਵੇ?
ਦੇਖੋ ਜੀ, ਇਹ ਹਾਲੇ ਤੇ ਇਹਦੀ ਪੁੱਛਗਿੱਛ ਕਰਨੀ ਬਾਕੀ ਹੈ। ਇਹਨੇ ਅਰੈਸਟ ਕੀਤਾ, ਐਕਟਿਵਾ ਬਰਾਮਦ ਕੀਤੀ ਹੈ। ਇਹਨੂੰ ਅੱਜ ਮਾਨਯੋਗ ਅਦਾਲਤ 'ਤੇ ਪੇਸ਼ ਕਰਕੇ ਇਹਦਾ ਰਿਮਾਂਡ ਹਾਸਲ ਕਰਕੇ ਅਗਲੀ ਕਾਰਵਾਈ ਵਿੱਚ ਜਾਵਾਂਗੇ।
ਸਰ, ਜਿਹੜੀ ਐਕਟੀਵਾ ਸੀ ਉਹ ਲੋਕਲ ਸੀ ਜਾਂ ਬਾਹਰੋਂ ਇਹ ਚੋਰੀ ਕੀਤੀ?
ਇਹਨੇ ਗੁਰੂ ਨਾਨਕ ਹਸਪੀਟਲ ਤੋਂ ਚੋਰੀ ਕੀਤੀ ਸੀ।
ਹਾਂਜੀ।
ਇਹਦੀ ਕਹਿਣ ਦੇ ਮੁਤਾਬਕ ਇਹਨੇ ਗੁਰੂ ਨਾਨਕ ਹਸਪੀਟਲ ਤੋਂ ਚੋਰੀ ਕੀਤੀ ਹੈ। ਬਾਕੀ ਉਹਦਾ ਹੁਣ ਇਹ
ਸਰ, ਜਿੱਥੇ ਵੇਚਦਾ ਹੋਏਗਾ ਉਹਦੇ ਤੇ ਵੀ ਕੋਈ ਕਾਰਵਾਈ ਕੀਤੀ, ਜਿੱਥੇ ਅੱਗੇ ਐਕਟੀਵਾ ਵਗੈਰਾ ਗੱਡੀਆਂ ਵੇਚਦਾ ਹੋਊਗਾ ਫਿਰ?
ਹਾਂ, ਜਿੱਥੇ ਵੇਚਦਾ ਹੋਏਗਾ ਉਹਨੂੰ ਫੜ ਕੇ ਉਹਨੂੰ ਵੀ ਚਾਰਜ।
ਸਰ, ਇਹਨੇ ਉਹਦੇ ਬਾਰੇ ਕੋਈ ਦੱਸਿਆ ਵਾ ਕਿ ਕਿਹਨੂੰ ਵੇਚਦਾ ਸੀ ਜਾਂ ਕੋਈ?
ਨਹੀਂ, ਹਾਲੇ ਇਹਨੇ ਕੋਈ ਦੱਸਿਆ ਨਹੀਂ। ਹਾਲੇ ਆਪਾਂ ਨੂੰ ਅੱਜ ਮਾਨਯੋਗ ਅਦਾਲਤ 'ਚ ਪੇਸ਼ ਕਰਨਾ ਹੈ। ਪੇਸ਼ ਕਰਕੇ ਇਹਦਾ ਰਿਮਾਂਡ ਲੈ ਕੇ ਕੋਈ ਬਰੀਕੀ ਨਾਲ ਪੁੱਛਗਿੱਛ ਕੀਤੀ ਜਾਵੇਗੀ। ਜੋ ਜੋ ਇਹ ਪੱਖ ਸਾਹਮਣੇ ਆਉਣਗੇ, ਉਸ ਹਿਸਾਬ 'ਤੇ ਕਾਰਵਾਈ ਕੀਤੀ ਜਾਵੇਗੀ।
ਸਰ, ਬਾਕੀ ਵੀ ਦੋਸ਼ੀਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੇ ਇਸ ਤਰ੍ਹਾਂ ਦੇ ਵਾਰਦਾਤਾਂ ਨੂੰ ਅੰਜਾਮ ਦਿੰਦੇ ਆ ਜੀ?
ਦੇਖੋ ਜੀ, ਦੋਸ਼ੀ ਜਿੱਦਾਂ ਮਰਜ਼ੀ ਸ਼ਾਤਰ ਹੋਏ, ਫੜਿਆ ਤੇ ਉਹਨੇ ਇੱਕ ਦਿਨ ਜਾਣਾ ਹੀ ਹੈ ਜੀ। ਫੜਿਆ ਤੇ ਉਹਨੇ ਇੱਕ ਦਿਨ ਜਾਣਾ ਹੀ ਹੈ ਤੇ ਇਹਦੇ ਨਾਲ ਬੈਟਰ ਹੈ ਕਿ ਵਧੀਆ ਆਪਣੀ ਜ਼ਿੰਦਗੀ ਬਤੀਤ ਕਰਨ ਤੇ ਇਹੋ ਜਿਹੇ ਕੰਮਾਂ ਤੋਂ ਦੂਰ ਹੀ ਰਹਿਣ ਤੇ ਵਧੀਆ ਗੱਲ ਹੈ।
ਸਰ, ਇਹਦੇ ਪਰਿਵਾਰ 'ਚ ਕੌਣ ਕੌਣ ਸੀ, ਕੁਝ ਪਤਾ ਲੱਗਾ ਕੋਈ ਕਿੱਦਾਂ ਮਤਲਬ?
ਇਹਦੇ ਫਾਦਰ ਦੀ ਡੈਥ ਹੋਈ ਹੈ।
ਹਾਂਜੀ।
ਇੱਕ ਦਾ ਬ੍ਰਦਰ ਨਾਲ, ਉਹ ਕੰਮ ਕਾਜ ਕਰਦਾ ਆਪਣਾ, ਮਿਹਨਤ ਮਜ਼ਦੂਰੀ ਕਰਦਾ, ਉਹਦਾ ਨਹੀਂ ਇਨਵੋਲਵਮੈਂਟ ਹੈਗੀ ਇਹਦੇ 'ਚ ਕੋਈ।
ਪ੍ਰੋਪਰ ਰਹਿਣ ਵਾਲਾ ਕਿੱਥੋਂ ਦਾ ਜੀ?
ਇਹ ਤਰਨਤਾਰਨ ਰੋਡ ਦਾ ਹੈਗਾ ਜੀ, ਆਪਣੇ ਦਾਣਾ ਮੰਡੀ ਦੀ ਬੈਕ ਸਾਈਡ ਤੇ ਸ਼ਰਮਾ ਕਲੋਨੀ ਹੈ, ਉੱਥੇ ਰਹਿੰਦਾ।